ਸਤਿ ਸ੍ਰੀ ਅਕਾਲ। ਜ਼ਿਲ੍ਹਾ ਮਾਨਸਾ ਦੇ ਬਲਾਕ ਝੁਨੀਰ ਦੇ ਕਈ ਪਿੰਡਾਂ 'ਚ ਬੇਮੌਸਮੀ ਬਰਸਾਤੀ ਗੜੇਮਾਰੀ, ਤੇਜ਼ ਹਵਾ ਦੇ ਕਰਕੇ ਕਈ ਕਿਸਾਨਾਂ ਦੀ ਖੜੀ ਕਣਕ ਦੀ ਫਸਲ ਖਰਾਬ ਹੋ ਗਈ। ਕੋਰਵਾਲੇ ਦੇ ਸਰਪੰਚ ਪ੍ਰਤੀਨਿਧੀ ਗੁਰਸੇਵਕ ਸਿੰਘ ਮਾਨ ਅਤੇ ਚਚੋਹਰ ਦੇ ਸਰਪੰਚ ਪ੍ਰਤੀਨਿਧੀ ਕੁਲਵੰਤ ਸਿੰਘ ਨੇ ਦੱਸਿਆ ਕਿ ਫਸਲ ਐਨ ਵੱਢਣ ਨੂੰ ਤਿਆਰ ਸੀ, ਅਚਾਨਕ ਬੇਮੌਸਮੀ ਬਰਸਾਤ, ਗੜੇਮਾਰੀ ਤੇ ਤੇਜ਼ ਹਵਾ ਦੇ ਕਰਕੇ ਹਜ਼ਾਰਾਂ ਏਕੜ ਖੜੀ ਫਸਲ ਖਰਾਬ ਹੋ ਗਈ। ਜਿਵੇਂ ਕਿ ਕੋਰਵਾਲੇ ਦੇ ਲਗਭਗ 1600 ਏਕੜ, ਜਿੱਥੇ ਚਚੋਹਰ ਦੇ 600 ਏਕੜ ਤੇ ਆਸ-ਪਾਸ ਝੁਨੀਰ ਇਲਾਕੇ ਦੇ ਕਈ ਪਿੰਡਾਂ ਦੀ ਵੀ ਫਸਲ ਖਰਾਬ ਹੋ ਗਈ। ਸਰਪੰਚ ਪ੍ਰਤੀਨਿਧੀ ਕੁਲਵੰਤ ਸਿੰਘ ਨੇ ਦੱਸਿਆ ਕਿ ਇਸ ਵਾਰ ਲਗਭਗ 60 ਤੋਂ 70 ਮਣ ਕਣਕ ਦੇ ਝਾੜ ਉਤਰਨ ਦੀ ਉਮੀਦ ਸੀ, ਪਰ ਬੇਮੌਸਮੀ ਬਰਸਾਤ ਤੇ ਗੜੇਮਾਰੀ ਕਾਰਨ ਕਿਸਾਨਾਂ ਦੀ ਉਮੀਦਾਂ ਤੇ ਪਾਣੀ ਫਿਰ ਗਿਆ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਹਾਂ ਬਾਈ, ਪਹਿਲਾਂ ਤਾਂ ਤੁਹਾਡਾ ਸਾਡੇ ਪਿੰਡ ਆਉਣ ਤੇ ਬਹੁਤ ਧੰਨਵਾਦ ਕੀਤਾ ਜਾਂਦਾ। ਅੱਜ ਦੁੱਖ ਦੀ ਘੜੀ 'ਚ ਕਿਸਾਨਾਂ ਨਾਲ ਖੜੇ ਹੋ ਤੁਸੀਂ। ਤੇ ਬਾਈ, ਸਾਡੇ ਕੱਲ ਜਿਹੜੀ ਬੇਮੌਸਮੀ ਬਰਸਾਤ ਹੋਈ, ਉਹਨੇ ਸਾਡਾ ਜ਼ਿਮੀਂਦਾਰ ਭਾਈ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ 50-60 ਹਜ਼ਾਰ ਰੁਪਏ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਆਹ ਦੇਖ ਲਓ, 10% ਰਹਿ ਗਈ ਜੀ ਇਹਦੇ ਵਿੱਚੋਂ, 90% ਤਾਂ ਖਤਮ ਹੀ ਆ ਸਾਡੇ। ਸਾਡੇ 60 ਤੋਂ 70 ਮਣ ਦੇ ਵਿੱਚ ਵਿੱਚ ਨਿਕਲਦਾ ਜੀ ਝਾੜ ਸਾਡੇ। ਤੇ ਇਸ ਵਾਰ ਤਾਂ ਐ ਸੀ ਕਣਕਾਂ ਬਹੁਤ ਲੱਗੀਆਂ ਹੋਈਆਂ ਸੀ ਵੀ ਵਧੀਆ ਸਾਨੂੰ, ਚਲੋ 2-3 ਸਾਲ ਹੋ ਗਏ, ਪਹਿਲਾਂ ਵੀ ਗੜੇਮਾਰੀ ਹੋਈ ਸੀ, ਉਦੋਂ ਵੀ ਨਹੀਂ ਸਾਨੂੰ ਸਰਕਾਰ ਤੋਂ ਕੁਝ ਮਿਲਿਆ। ਅਸੀਂ ਤਾਂ ਇਸ ਵਾਰੀ ਆਸ ਰੱਖਦੇ ਹਾਂ ਕਿ ਸਾਡੇ ਸਰਕਾਰ ਸਾਡਾ ਬਣਦਾ ਸਾਨੂੰ ਹੱਕ ਦਿੱਤਾ ਜਾਵੇ।
ਠੀਕ ਲੈ ਕੇ ਨਾ ਕਿੱਥੇ?
ਹਾਂਜੀ, ਜਿਨ੍ਹਾਂ ਨੇ ਠੇਕੇ ਤੇ ਲਏ ਆ, ਉਹ ਤਾਂ ਵਿਚਾਰੇ ਬਰਬਾਦ ਹੀ ਹੋ ਗਏ ਜੀ। ਹੁਣ ਤੁਹਾਨੂੰ ਵੀ ਪਤਾ, ਸਾਡੇ 75-75 ਹਜ਼ਾਰ ਰੁਪਇਆ ਠੇਕੇ ਦਾ ਚੱਲਦਾ ਜੀ ਕਿੱਲੇ ਦੇ ਹਿਸਾਬ ਨਾਲ। ਤੇ ਅੱਜ ਸਾਡੇ ਸਾਰੇ ਜੀ, ਸਾਰਾ ਪਿੰਡ ਅਫਸੋਸੀ ਦੇ ਵਿੱਚ ਆ, 10% ਮਸਾਂ ਹੀ ਰਹੀ ਆ 100 ਦੇ ਵਿੱਚੋਂ ਜੀ। ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਹਾਂ ਜੀ, ਅਸੀਂ ਸਵੇਰੇ ਐਮਐਲਏ ਸਾਹਿਬ ਦੇ ਵੀ ਧਿਆਨ ਚ ਲਿਆਂਦੀ ਸੀ ਗੱਲ, ਤੇ ਉਹ ਕਹਿੰਦੇ ਅੱਜ ਵੀ ਪਟਵਾਰੀ, ਖੇਤੀਬਾੜੀ ਮਹਿਕਮਾ ਤੁਹਾਡੇ ਕੋਲੇ ਆ ਜਾਊਗਾ ਤੇ ਤੁਹਾਡੀਆਂ ਗਰਦੌਰੀਆਂ ਸਟਾਰਟ ਕਰ ਦਿੰਦੇ ਹਾਂ, ਵੀ ਤੁਹਾਨੂੰ ਬਣਦਾ ਤੁਹਾਡਾ ਹੱਕ ਅਸੀਂ ਜ਼ਰੂਰ ਦਵਾਵਾਂਗੇ।
ਖਰਾਬ ਹੋਣ ਕਾਰਨ, ਬਹੁਤ ਹੀ ਗੜੇਮਾਰੀ ਤੇ ਤੂਫਾਨ ਆਉਣ ਕਾਰਨ ਸਾਡੀ ਪੱਕੀ ਫਸਲ ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, 100 ਦਾ 100% ਨੁਕਸਾਨ ਹੋਇਆ। ਠੀਕ ਹੈ, ਜਿਹਦੇ ਵਿੱਚ ਸਾਡੇ 1556 ਕਿੱਲੇ ਕੁੱਲ ਰਕਬਾ ਹੈ, ਲਗਭਗ ਸਾਰੀ ਸਾਰੀ 100 ਦਾ 100% ਨੁਕਸਾਨ ਹੈ। ਵੀ ਬਾਹਲਾ ਨਹੀਂ ਕਹਿ ਸਕਦਾ ਮੈਂ ਤੁਹਾਨੂੰ ਵੀ 5-4 ਮਣ ਕਿੱਲੇ ਦੀ ਕਣਕ ਮਸਾਂ ਹੋ, ਠੀਕ ਹੈ, ਤੂੜੀ ਤਾੜੀ, ਹਰਾ ਪੱਠਾ ਸਾਰਾ ਕੁਝ ਨੁਕਸਾਨ ਹੋ ਗਿਆ। ਇਸ ਫਸਲ ਤੇ ਸਾਨੂੰ ਬਹੁਤ ਵੱਡੀਆਂ ਆਸਾਂ ਸੀਗੀਆਂ। ਬਹੁਤ ਹੀ ਕਿਸਾਨਾਂ ਨੇ ਬੱਚਿਆਂ ਦੇ ਵਿਆਹ ਕਰੇ, ਕਿਸੇ ਨੇ ਲਿਫਟਾਂ ਭਰਨੀਆਂ ਨੇਗੀਆਂ, ਕਿਸੇ ਦਾ ਹੋਰ ਕਰਜ਼ਾ ਸੀਗਾ, ਠੀਕ ਹੈ, ਸੁਸਾਇਟੀ ਸੀਗੇ, ਸੁਸਾਇਟੀ ਦੇ ਖਰਚੇ ਸੀਗੇ, ਬਿੱਲ ਭਰਨੇ ਸੀਗੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਪਿੰਡ 'ਚ ਕੱਲ ਸ਼ਾਮ ਦੀ ਸਾਡੇ ਰੋਟੀ ਨਹੀਂ ਪੱਕੀ। ਵਿੱਚ ਵਿੱਚ ਘਰਾਂ ਨੇ ਤਾਂ 40-40, 50-50 ਕਿੱਲੇ ਠੇਕੇ ਤੇ ਲਏ ਹੋਏ ਸੀਗੇ 70-70 ਹਜ਼ਾਰ ਰੁਪਏ ਨੂੰ, ਤੇ ਉਹਨਾਂ ਦੇ ਕਣਕ ਸਾਰੀ ਲੱਖ ਰੁਪਏ ਦੀ ਵੀ ਨਹੀਂ ਹੁੰਦੀ। ਠੀਕ ਹੈ, ਜਿੰਨੀ ਘਰ ਦੇ ਖਾਣ ਜੋਗਰੀ ਕਣਕ ਵੀ ਨਹੀਂ ਹੈਗੀ ਸਾਡੇ ਕੋਲ। ਠੀਕ ਹੈ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਠੀਕ ਹੈ, ਵੀ ਸਾਡਾ ਸਾਥ ਦਿੱਤਾ ਜਾਵੇ, ਗਰਦੌਰੀਆਂ ਕਰਾ ਕੇ ਸਾਥੋਂ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਵੇ। ਸਾਡੇ ਐਮਐਲਏ ਹਲਕਾ ਸਰਦੂਲਗੜ੍ਹ ਤੋਂ ਗੁਰਪ੍ਰੀਤ ਸਿੰਘ ਬਣਾਵਾਲੀ ਤੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਐਤਕੀ ਤਕਰੀਬਨ 60 ਕੁ ਮਣ, 60-65 ਮਣ ਦੇ ਤਕਰੀਬਨ ਕਣਕਾਂ ਚੰਗੀਆਂ ਸੀ, ਮੌਸਮ ਚੰਗਾ ਸੀਗਾ ਜੀ, ਠੀਕ ਹੈ। 60-65 ਮਣ ਦੀ ਆਸ ਸੀਗੀ ਸਾਨੂੰ ਵੀ ਹੋਊਗੀ, ਪਰ ਜਿਹੜੀ ਹੁਣ ਕੋਈ 5-4 ਮਣ ਦੀ ਵੀ ਨਹੀਂ ਹੁੰਦੀ।
ਇਹ ਨਾ ਜਿਹੜੀ ਫਸਲ ਹੈ ਪੱਕੀ ਇੱਕ ਦੋ ਦਿਨਾਂ 'ਚ ਵੱਢਣ ਵਾਲੀ ਸੀ, ਵੀ ਕੱਲ ਜਿਹੜੀ ਗੜਿਆਂ ਦੀ ਮਾਰ ਪਈ ਹੈ, ਇਹ ਸਾਡੇ 3, 3.25 ਦੇ ਕਰੀਬ ਆਏ ਸੀ, ਜੋ ਕਿ ਇਹ 2-3 ਮਣ ਦੇ ਕਰੀਬ ਕਿੱਲਾ ਰਹਿ ਗਿਆ। ਜੇ ਉਹ ਵੀ ਹੱਥ ਆਉਣ ਦੀ ਉਮੀਦ ਹੈ ਨਹੀਂ ਸਾਨੂੰ। ਵੀ ਇਹ 2000 ਏਕੜ ਦੇ ਲਵੇ ਜ਼ਮੀਨ ਹੋਊਗੀ, ਜੋ ਕਿ ਜਮਾਂ ਤੂੜੀ ਬਣਾ ਗਿਆ ਕੋਈ ਇਹਦੇ ਵਿੱਚ। ਮੰਗ ਕਰਦੇ ਹਾਂ ਜੀ, ਕੋਈ ਪ੍ਰਸ਼ਾਸਨ ਸਾਨੂੰ 6 ਮਹੀਨੇ ਪਾਲੀ ਹੋਈ ਖੇਤੀ ਹੈ ਸਾਡੀ, ਉਹ ਦੇਵੇ ਸਾਨੂੰ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਕੁਛ ਨਾ ਕੁਛ ਜੋ ਮੁਆਵਜ਼ਾ ਮਿਲੇ, ਮਿਲਣਾ ਚਾਹੀਦਾ ਹੈ। ਸਾਡੀ ਤਾਂ ਇਹੀ ਉਮੀਦ ਹੈ ਜੀ, ਕੁਛ ਨਾ ਕੁਛ ਸਰਕਾਰ ਸਾਡੇ ਵੱਲ ਦੇਖੇ। ਇਹ ਹੁਣ ਇੱਥੋਂ ਕੁਛ ਕਹਿ ਹੀ ਨਹੀਂ ਸਕਦੇ ਇਹਦੇ ਬਾਰੇ, ਜੋ ਪਰਮਾਤਮਾ ਨੇ ਸਾਨੂੰ ਏਡੀ ਵੱਡੀ ਝਟਕਾ ਮਾਰਿਆ ਜੀ। ਇਹਨਾਂ ਦੇ ਵਿੱਚ ਕੋਈ ਦਾਣਾ ਨਹੀਂ ਰਿਹਾ। ਬਾਕੀ ਸਾਨੂੰ ਮਸ਼ੀਨ ਵਾਲੇ ਵੱਢ ਕੇ ਨਹੀਂ ਦੇਣੀ ਜੀ, ਇਹ ਉਹ ਵੀ ਵੱਧ ਲੈਣਗੇ। ਬਾਕੀ ਤੂੜੀ ਵੀ ਨਹੀਂ ਬਣਨੀ ਜੀ, ਇਹਦੀ ਖਾਣ 'ਚ ਵੀ ਨਹੀਂ ਆਉਂਦੀ ਸਾਡੇ, ਜੇ ਕੋਈ ਹੋਈ ਵੀ 2 ਮਣ ਕਣਕ ਕਿੱਲੇ ਦੀ, ਉਹ ਆਉਣੀ ਨਹੀਂ ਜੀ, ਖਾਣ ਵੀ ਮੁੱਲ ਲੈਣੀ ਪਊਗੀ। ਇਹ ਜੀ ਹੋ ਸਕਦਾ ਹੈ ਕਿ ਤਾਂ 70 ਤੇ ਜਾਣਾ ਉਮੀਦ ਸੀਗੀ ਜੀ, ਪਰ ਵੀ 62 63 ਤੇ ਨਿਕਲੇ। ਸਾਡੇ ਪਹਿਲੀ ਵਾਰ ਕੱਸੀ ਦਾ ਪਾਣੀ ਆਇਆ ਸੀਗਾ। ਇਹਦੇ ਵਿੱਚ ਜੀ 3 ਤੋਂ 5 ਮਣ ਦੇ ਕਰੀਬ ਕਰੀਬ ਜੇ ਹੋਵੇ ਤਾਂ ਹੋਵੇ, ਉਹ ਕਹਿ ਨਹੀਂ ਸਕਦੇ ਜੀ ਕੁਛ ਹੁਣ। ਬਸ ਇਹਦੇ ਵਿੱਚ ਦਾਣਾ ਤਾਂ ਕੋਈ ਰਿਹਾ ਨਹੀਂ ਜੀ। ਥੱਲਿਓਂ ਮਸ਼ੀਨ ਕਿਰ ਗਈ ਨਾ ਕਣਕ ਜੀ, ਸਾਰੀ ਕਿਰੀ ਪਈ ਹੈ ਵਿੱਚੋਂ, ਟੋਟਲ ਦਾਣੇ ਕੱਢ ਗਿਆ।